ਪ੍ਰੋਗਰਾਮ ਹੋਣ ਜਾ ਰਿਹਾ, ਉਹਦੀ ਡਿਟੇਲਸ ਦੱਸ ਦਿਓ।
4 ਤਾਰੀਖ ਨੂੰ, 4 ਨਵੰਬਰ ਨੂੰ ਸ਼ਾਮੀ 5:30 ਤੋਂ ਪ੍ਰੋਗਰਾਮ ਸ਼ੁਰੂ ਹੋ ਰਿਹਾ ਹੈ। ਸਾਡਾ ਵੈਨਿਊ ਹੈਗਾ ਪੋਲੋ ਗਰਾਊਂਡ। ਇਹਦੇ ਵਾਸਤੇ ਮੈਂ ਸਾਰੇ ਪਟਿਆਲਾ ਵਾਸੀਆਂ ਨੂੰ ਸਸ਼ਰੱਧ ਸੱਦਾ ਦਿੰਦੀ ਹਾਂ ਤੇ ਸਾਡੇ ਵਾਸਤੇ ਮਾਣ ਦੀ ਗੱਲ ਹੈਗੀ ਕਿ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਨ ਜਾ ਰਹੇ ਹੈਗੇ। ਇਹਦੇ ਸੰਬੰਧ ਵਿੱਚ ਢਾਡੀ ਜੱਥਾ ਹੋਣਾ ਹੈ ਇੱਥੇ ਤੇ ਲਾਈਟ ਐਂਡ ਸਾਊਂਡ ਸ਼ੋਅ ਹੋਣਾ ਹੈਗਾ। ਤੇ ਇਹਦੇ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਆਪਾਂ ਵੱਧ ਤੋਂ ਵੱਧ ਆਈਏ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਇਹਦੇ ਮੁਕੰਮਲ ਇੰਤਜ਼ਾਮ ਵੀ ਕੀਤੇ ਹੈਗੇ ਤੇ ਇਸੀ ਦੀ ਲਗਾਤਾਰਤਾ ਵਿੱਚ ਇਸ ਪੂਰੇ ਮਹੀਨੇ ਕਾਫੀ ਪ੍ਰੋਗਰਾਮਸ ਉਹਨਾਂ ਨੂੰ ਸਮਰਪਿਤ ਕੀਤੇ ਜਾ ਰਹੇ ਹਨ, ਜਿਹਦੇ ਵਿੱਚ ਕਵੀ ਸੰਮੇਲਨ ਹੋ ਗਏ, ਵੱਖ-ਵੱਖ ਸਮਾਗਮ ਸਾਡੇ ਸਬ ਡਿਵੀਜ਼ਨਸ ਵਿੱਚ ਜਿਨ੍ਹਾਂ ਦੀ ਆਪਣੀ ਇੰਪੋਰਟੈਂਸ ਹੈਗੀ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ, ਉਹਨਾਂ ਦਾ ਸ਼ਡਿਊਲ ਅਸੀਂ ਜਾਰੀ ਕੀਤਾ ਹੈਗਾ, ਮੀਡੀਆ ਦੇ ਰਾਹੀਂ ਵੀ ਸਾਰਿਆਂ ਨੂੰ ਦੱਸ ਰਹੇ ਹਾਂ ਕਿ ਆਪਾਂ ਸਾਰੇ ਇਹਨਾਂ ਵਿੱਚ ਭਾਗ ਲਈਏ ਤੇ ਸਾਡੇ ਪ੍ਰਬੰਧ ਮੁਕੰਮਲ ਹੈਗੇ, ਬਸ ਤੁਹਾਡੀ ਆਉਣ ਦੀ ਸਾਨੂੰ ਵੇਟ ਹੈਗੀ। ਤੇ ਇਸ ਦੇ ਨਾਲ ਹੀ ਸਾਰਿਆਂ ਨੂੰ ਅਗੇਨ ਮੈਂ ਮੋਸਟ welcome district administration ਦੀ ਤਰਫ।
ਮੈਮ, ਅੱਜ ਕਿਸ ਤਰ੍ਹਾਂ ਦਾ ਜਾਇਜ਼ਾ ਲਿਆ ਤੁਸੀਂ? ਕਿਹੜੇ ਕਿਹੜੇ ਜਿਹੜੇ ਡਿਪਾਰਟਮੈਂਟ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ ਹੈ?
ਕਿਉਂਕਿ ਇਹ ਲਾਈਟ ਐਂਡ ਸਾਊਂਡ ਸ਼ੋਅ ਹੈ ਤੇ ਸ਼ਾਮੀ ਹੋਣਾ ਹੈਗਾ ਤੇ ਹੁਣ ਠੰਡ ਦਾ ਮੌਸਮ ਵੀ ਸ਼ੁਰੂ ਹੋ ਗਿਆ ਹੈ ਤੇ ਸਾਡੀ ਕੋਸ਼ਿਸ਼ ਹੈਗੀ ਕਿ ਪਬਲਿਕ ਜਿਹੜੀ ਆਂਦੀ ਹੈਗੀ, ਉਹਨੂੰ ਕਿਸੇ ਵੀ ਪ੍ਰਕਾਰ ਦੀ ਅਸੁਵਿਧਾ ਨਾ ਹੋ, ਚਾਹੇ ਉਹ ਪਾਰਕਿੰਗ ਹੋਵੇ, ਭਾਵੇਂ ਰਸਤੇ ਹੋਣ, ਚਾਹੇ ਵੈਨਿਊ ਦੇ ਮੁਕੰਮਲ ਪ੍ਰਬੰਧ ਹੋਣ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਟੇਜ ਬਣ ਗਿਆ ਹੈ, ਲਾਈਟ ਦੇ ਮਤਲਬ ਇੱਕ ਵਧੀਆ ਪ੍ਰਬੰਧ ਇੱਥੇ ਹੈਗੇ ਤੇ ਨਾਲ ਹੀ ਨਾਲ ਜਿਹੜਾ ਸ਼ੋਅ ਵੀ ਹੋਣ ਵਾਲਾ ਹੈਗਾ, ਉਹ ਵੀ ਆਪਣੇ ਆਪ ਵਿੱਚ ਇੱਕ ਇਤਿਹਾਸਿਕ ਜਿੱਥੇ ਪਿਛੋਕੜ ਰੱਖਦਾ ਹੈਗਾ, ਨਾਲ ਹੀ ਨਾਲ ਆਪਣੇ ਵਾਸਤੇ ਵੀ ਇੱਕ ਆਪਣੇ ਪਿਛੋਕੜ ਨੂੰ ਜਾਣਨ ਦਾ ਇੱਕ ਮਾਧਿਅਮ ਹੈਗਾ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਆਓ। ਬੈਰੀਕੇਡਿੰਗ, ਸਿਟਿੰਗ ਇੱਕ ਓਪਨ ਇਹ ਹੈਗਾ, ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਵੀਆਈਪੀ ਜਾਂ ਕੁਝ ਇਹੋ ਜਿਹਾ ਦਾ ਕਲਚਰ ਹੈਗਾ। ਜਿਹੜੇ ਬਜ਼ੁਰਗ ਹੈਗੇ ਉਹਨਾਂ ਵਾਸਤੇ ਜਾਂ ਕਿਸੇ ਨੂੰ ਪ੍ਰੋਬਲਮ ਹੈਗੀ, ਉਹਨਾਂ ਵਾਸਤੇ ਸੀਟਿੰਗ ਵੀ ਰੱਖੀ ਹੈਗੀ। ਤੇ ਵੱਧ ਤੋਂ ਵੱਧ ਯੂਥ ਨੂੰ, ਸਾਡੇ ਬਜ਼ੁਰਗਾਂ ਨੂੰ, ਜਿਨ੍ਹਾਂ ਦੇ ਆਸ਼ੀਰਵਾਦ ਤੋਂ ਬਿਨਾਂ ਕੁਝ ਵੀ ਪੂਰਾ ਨਹੀਂ ਹੁੰਦਾ, ਤੇ ਸਾਰੇ ਸੈਕਸ਼ਨਸ ਆਫ ਸੁਸਾਇਟੀ ਨੂੰ ਸਾਡੇ ਵੱਲੋਂ ਸੱਦਾ ਹੈਗਾ। ਅਸੀਂ ਹਰ ਪ੍ਰਕਾਰ ਦੇ ਮੁਕੰਮਲ ਇੱਥੇ ਪ੍ਰਬੰਧ ਕੀਤੇ ਹੈਗੇ। ਤੁਸੀਂ ਆਓਗੇ ਤਾਂ ਹੀ ਇਹ ਫੰਕਸ਼ਨ ਸਕਸੈਸਫੁਲ ਹੋਣਾ।
ਮੈਮ, ਕੱਲ।